ਖਾਸ ਪੋਰਸ਼ਨ ਜਿਹੜਾ ਕਿ ਤਕੜੇ ਤਕੜੇ ਜਰਨੈਲਾਂ ਵਾਸਤੇ ਸੀ, ਜਿਵੇਂ ਕਿ ਅਕਬਰ ਹੋਇਆ ਤੇ ਉਸ ਤੋਂ ਬਾਅਦ ਜਹਾਂਗੀਰ, ਸ਼ਾਹਜਹਾਂ, ਤੇ ਇਹ ਸਾਰਾ ਖਾਸ ਪੋਰਸ਼ਨ ਹੁੰਦਾ ਸੀਗਾ। ਤੇ ਦੱਸਿਆ ਜਾਂਦਾ ਹੈ ਕਿ ਜਦੋਂ ਅਕਬਰ ਬਾਦਸ਼ਾਹ ਦਿੱਲੀ ਤੋਂ ਲਾਹੌਰ ਜਾਂ ਲਾਹੌਰ ਤੋਂ ਦਿੱਲੀ ਵੱਲ ਜਾਇਆ ਕਰਦੇ ਸੀ ਤਾਂ ਉਹ ਇਸ ਜਗ੍ਹਾ 'ਤੇ ਆਪਣਾ ਡੇਰਾ ਲਗਾਇਆ ਕਰਦੇ ਸੀ। ਤੇ ਇਹ ਜਿਹੜੇ ਦੋਨੇ ਪਾਸੇ ਤੁਸੀਂ ਲੱਗੇ ਹੋਏ ਦਰਖਤ ਦੇਖਦੇ ਹੋ,
ਉਹ ਕੀ ਲਿਖਿਆ ਹੋਇਆ ਅੱਗੇ ਬੋਰਡ ਜਿਹਾ ਲੱਗਿਆ ਹੋਇਆ।
ਉਹਦਾ ਰੁੱਖ ਲੱਗਿਆ ਆਲਾ ਦੁਆਲਾ।
ਇਹ ਸਾਰੇ ਅੰਬਾਂ ਦੇ ਦਰਖਤ ਨੇ। ਤੇ ਇੱਥੇ ਇਕੱਲੇ ਅੰਬਾਂ ਦੇ ਦਰਖਤ ਨਹੀਂ, ਹੋਰ ਵੀ ਬਹੁਤ ਸਾਰੇ ਦਰਖਤ ਲੱਗੇ ਹੋਏ ਨੇ। ਹਮਾਮ ਖਾਨਾ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਗਰਮ ਕਮਰਾ।
ਵਧੀਆ ਆਪਣੇ ਲੱਗੇ ਸੀਗੇ।
ਤੇ ਸਭ ਤੋਂ ਪਹਿਲਾਂ ਇਹਦੇ ਸਾਹਮਣੇ ਦਾ ਵਿਊ ਦੇਖੋ, ਆਹ ਛੋਟੇ ਛੋਟੇ ਦੇਖੋ ਕਿੰਨੇ ਫੁਹਾਰੇ ਲੱਗੇ ਹੋਏ ਨੇ।
ਭਾਰੀ ਜਿਹਾ ਬਣਿਆ ਹੋਇਆ।
ਤੇ ਆਹ ਜਿਹੜਾ ਤੁਸੀਂ ਦੇਖਦੇ ਹੋ, ਵੈਸੇ ਉੱਪਰੋਂ ਪਹਿਲੇ ਬੰਦ ਹੁੰਦਾ ਸੀਗਾ, ਇਹ ਹੁਣ ਵੈਸੇ ਟੁੱਟ ਗਿਆ। ਇਹ ਨੀਚੇ ਦੇ ਸਾਰੇ ਪਾਸੇ ਤੋਂ ਗਰਮ ਪਾਣੀ ਲੰਘਾਇਆ ਜਾਂਦਾ ਸੀ। ਤੇ ਇਹ ਅਕਬਰ ਤੋਂ ਬਾਅਦ ਸ਼ਾਹਜਹਾਂ ਨੇ ਬਣਵਾਇਆ ਸੀ। ਤੇ ਦੱਸਦੇ ਆ ਕਿ ਸ਼ਾਹਜਹਾਂ ਦੀ ਜਿਹੜੀ ਕਿ ਕੀਮਤੀ ਵਸਤਾਂ ਹੁੰਦੀਆਂ ਸੀ, ਜੋ ਵੀ ਕੋਈ ਧਨ ਦੌਲਤ ਸੀ, ਉਹ ਸਾਰਾ ਉਹ ਇਸ ਜਗ੍ਹਾ 'ਤੇ ਰੱਖਦਾ ਹੁੰਦਾ ਸੀਗਾ ਲਿਆ ਕੇ। ਬਹਾਦਰ ਜੀ ਨੇ ਸਰਹੰਦ 'ਤੇ ਚੜ੍ਹਾਈ ਕਰੀ ਸੀ। ਆਪਾਂ ਸੁਣਦੇ ਸੀ ਨਾ ਵੀ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ ਸੀ। ਇਹ ਉਸ ਸਮੇਂ ਦੀਆਂ ਗੱਲਾਂ ਨੇ ਜਦੋਂ ਸਿੰਘਾਂ ਨਾਲ ਲੜਾਈ ਹੋਈ ਸੀ ਇਹਨਾਂ ਦੀ, ਮੁਗਲਾਂ ਦੀ। ਤਾਂ ਸਿੰਘਾਂ ਨੇ ਇੱਥੇ ਜਿਹੜੀਆਂ ਵੀ ਮੁਗਲਾਂ ਦੀਆਂ ਜੋ ਵੀ ਇਮਾਰਤਾਂ ਸੀ, ਉਹ ਸਾਰੀਆਂ ਢਹਿ ਢੇਰੀ ਕਰ ਦਿੱਤੀਆਂ ਸੀ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। aam khas bagh ਦਾ ਦੂਸਰਾ ਭਾਗ ਲੈ ਕੇ ਆਪਾਂ ਫਿਰ ਹਾਜ਼ਰ ਹੋਏ ਹਾਂ। ਤੇ ਇਸ ਭਾਗ ਨੂੰ ਆਪਾਂ ਉੱਥੇ ਹੀ ਸ਼ੁਰੂ ਕਰਨ ਲੱਗੇ ਹਾਂ ਜਿੱਥੋਂ ਕਿ ਆਪਾਂ ਨੇ ਪਿਛਲਾ ਭਾਗ ਛੱਡਿਆ ਸੀ। ਇਹ ਸਾਹਮਣੇ ਸ਼ਰਦਖਾਨਾ, ਸ਼ਰਦਖਾਨੇ ਦੇ ਅੰਦਰ ਜਾ ਕੇ ਵੈਸੇ ਅਸੀਂ ਦੇਖਿਆ ਅੰਦਰ ਬਹੁਤ ਹਨੇਰਾ ਪੈਂਦਾ। ਸੋ ਇਹਨੂੰ ਆਪਾਂ ਤੀਸਰੇ ਭਾਗ ਦੇ ਵਿੱਚ ਐਕਸਪਲੋਰ ਕਰਾਂਗੇ ਤੇ ਆਪਾਂ ਹੁਣ ਚੱਲਦੇ ਹਾਂ ਨੂੰ ਅੱਗੇ ਦੇਖਦੇ ਹਾਂ ਜਾ ਕੇ। ਜਿਹੜਾ ਇਹ ਸ਼ਰਦਖਾਨਾ ਹੈ, ਇਹ ਅੰਦਰੋਂ ਕਾਫੀ ਨੀਵਾਂ ਤੇ ਇਹਦੇ ਨਾਲ ਇੱਕ ਆ ਬਹੁਤ ਵੱਡਾ ਖੂਹ ਆ। ਤੇ ਇਸ ਖੂਹ ਦੇ ਵਿੱਚੋਂ ਹੀ ਪਾਣੀ ਕੱਢ ਕੇ ਹਾਥੀਆਂ ਦੀ ਸਹਾਇਤਾ ਦੇ ਨਾਲ ਡੋਨੇ ਭਰ ਭਰ ਕੇ ਬਾਹਰ ਕੱਢਦੇ ਸੀ ਤੇ ਇੱਥੋਂ ਹੀ ਪਾਣੀ ਸਪਲਾਈ ਕੀਤਾ ਜਾਂਦਾ ਸੀ ਸਾਰਾ ਆਲੇ ਦੁਆਲੇ।
ਇੱਧਰ ਕੀ ਹੈ?
ਇਹ ਇੱਧਰਲੇ ਪਾਸੇ ਸਰਦਖਾਨੇ ਦਾ ਮੇਨ ਗੇਟ ਤੇ ਇਹਦੇ ਨਾਲ ਹੀ ਪੌੜੀਆਂ ਚੜ੍ਹਦੀਆਂ ਨੇ ਖੂਹ ਵੱਲ ਨੂੰ।
ਖੂਹ।
ਵੈਸੇ ਇਹ ਖੂਹ ਦੇ ਵੀ ਆਲੇ ਦੁਆਲੇ ਤੋਂ ਇਹ ਚੀਜ਼ ਟੁੱਟ ਚੁੱਕੀ ਹੈ ਤੇ ਜਿੱਥੇ ਮੈਂ ਇਸ ਵੇਲੇ ਖੜ੍ਹਾ, ਇਹਦੇ ਉੱਪਰ ਦੀ ਪਾਣੀ ਕ੍ਰੋਸ ਹੁੰਦਾ ਹੁੰਦਾ ਸੀ, ਆਲੇ ਦੁਆਲੇ ਘੁੰਮਦਾ ਸੀ ਪਾਣੀ। ਇਹ ਆ ਬਹੁਤ ਵੱਡਾ ਖੂਹ ਹੈ, ਕਾਫੀ ਚੌੜਾਈ ਹੈ ਇਹਦੀ ਅਤੇ ਕਾਫੀ ਡੂੰਘਾਈ ਵੀ ਆ। ਅਤੇ ਇੱਕ ਗੱਲ ਹੋਰ, ਅਤੇ ਇਹਦੇ ਖੂਹ ਦੇ ਵਿੱਚ ਆਲੇ ਦੁਆਲੇ ਥੱਲੇ ਵੀ ਜਗ੍ਹਾ ਬਣੀ ਵੀ ਆਲੇ ਦੁਆਲੇ ਘੁੰਮਣ ਵਾਸਤੇ, ਜਿਵੇਂ ਉਹ ਸਾਹਮਣੇ ਤੁਹਾਨੂੰ ਦਿਖਦਾ ਹੋਊਗਾ ਨਾ ਥੱਲੇ, ਉਹ ਸਾਹਮਣੇ ਉੱਥੇ ਚੱਲ ਕੇ ਮੈਂ ਦਿਖਾਉਂਦਾ ਤੁਹਾਨੂੰ, ਉਹ ਆਲੇ ਦੁਆਲੇ ਘੁੰਮਿਆ ਵੀ ਜਾ ਸਕਦਾ ਸੀ ਇਹਦੇ। ਅਤੇ ਇਹ ਸੀਗਾ ਜਿਹੜੀ ਮੈਂ ਜਿਹਦੀ ਗੱਲ ਕਰਦਾ, ਇੱਥੇ ਪਾਣੀ ਕ੍ਰੋਸ ਹੁੰਦਾ ਸੀ। ਮੈਂ ਇੱਕ ਮਿੰਟ ਤੁਹਾਨੂੰ ਥੱਲੇ ਜਾ ਕੇ ਦਿਖਾਉਂਦਾ। ਇੱਕ ਮਿੰਟ, ਇੱਧਰ ਦਰਵਾਜ਼ਾ ਆਹ
ਆਹ ਵਾਲਾ ਆਹ ਰਸਤਾ ਆ ਵੀ ਤਾਂ ਹੈਗਾ।
ਇਹ ਆ ਉੱਧਰ ਇੱਧਰਲੇ ਪਾਸੇ ਨੂੰ ਜਾ ਕੇ ਅੰਦਰ ਇਹ ਆਪਾਂ ਥੱਲੇ ਵੀ ਉਤਰ ਸਕਦੇ ਹਾਂ।
ਅੰਦਰ ਵੈਸੇ ਹਨੇਰਾ ਬਹੁਤ ਆ ਅੱਗੇ, ਤੇ ਇਹ ਵਾਲਾ ਰਸਤੇ ਇਹਦੇ ਚਾਰੇ ਪਾਸੇ ਖੂਹ ਦੇ ਘੁੰਮਿਆ ਜਾਂਦਾ ਸੀ। ਆਹ ਦੇਖੋ, ਇਹਦੇ ਜਿਹੜਾ ਉੱਪਰ ਦਿਖਦਾ ਨਾ, ਉੱਪਰ ਦੀ ਪਾਣੀ ਕ੍ਰੋਸ ਹੁੰਦਾ ਸੀ।
ਹਾਂਜੀ, ਇਹ ਹੁਣ ਆਪਾਂ ਪਹੁੰਚ ਗਏ ਇਸ ਬਾਗ ਦਾ ਜਿਹੜਾ ਖਾਸ ਪੋਰਸ਼ਨ ਆ ਉੱਥੇ। ਬਾਕੀ ਖਾਸ ਦਾ ਮਤਲਬ ਤੁਹਾਨੂੰ ਪਤਾ ਹੀ ਆ ਵੀ ਖਾਸ ਕੀ ਹੁੰਦਾ। ਇੱਥੇ ਮਤਲਬ ਜਿਹੜੇ ਇਹਨਾਂ ਦੇ ਖਾਸ ਬੰਦੇ ਸੀਗੇ ਉਹ ਠਹਿਰਦੇ ਹੁੰਦੇ ਸੀ ਆ ਕੇ, ਰਾਜੇ ਮਹਾਰਾਜਿਆਂ ਦੇ। ਅਤੇ ਅੱਗੇ ਆਪਾਂ ਚੱਲ ਕੇ ਦੇਖਦੇ ਹਾਂ ਵੀ ਅੱਗੇ ਇਹ ਕੀ ਚੀਜ਼ ਆ। ਅਤੇ ਇਹ ਜਿਹੜੇ ਕਮਰੇ ਬਣੇ ਹੋਏ ਨੇ, ਇਹ ਇਹਨਾਂ ਦੇ ਜਿਹੜੇ ਸੈਨਿਕ ਹੁੰਦੇ ਸੀ ਉਹਨਾਂ ਦੇ ਮਤਲਬ ਰੈਂਕ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜੇ ਕਮਰੇ ਨੇ ਉਹ ਦਿੱਤੇ ਜਾਂਦੇ ਸੀ। ਇਹ ਸਾਰੇ ਕਮਰੇ ਕਾਫੀ ਜ਼ਿਆਦਾ ਨੇ, ਉਹ ਸਾਰੇ ਸੈਨਿਕ ਇੱਥੇ ਰੁਕਦੇ ਸੀ।
ਇਹ ਹੈ ਕੀ ਦਰਖਤ ਕਿਹੜਾ ਇਹ?
ਅਤੇ ਇਹ ਦੇਖੋ ਕਿੰਨਾ ਭਾਰੀ ਦਰਖਤ ਆ।
ਪਿੱਪਲ ਤਾਂ ਨਹੀਂ ਹੈਗਾ?
ਅਤੇ ਇਹ ਦਰਖਤ ਦੇ ਤੁਸੀਂ ਮਤਲਬ ਜਿਹੜੀ ਫਿਲਮ ਦੇਖੀ ਹੋਣੀ ਹੈ ਕਿ ਪੰਜਾਬੀ ਉੱਥੇ, ਉਹ ਫਿਲਮ ਦੀ ਸ਼ੂਟਿੰਗ ਜਿਹੜੀ ਇੱਥੇ ਹੋਈ ਸੀ, ਸਿੰਘ ਵਰਸਿਸ ਕੌਰ ਦੀ।
ਬਰੋਟਾ, ਬਰੋਟਾ ਕਹਿ ਦਿੰਦੇ ਨੇ ਇਹਨਾਂ ਨੂੰ ਹੋਰ ਕਿ ਨਹੀਂ? ਕਾਹਦੀ?
ਅਤੇ ਹੋਰ ਵੀ ਕਾਫੀ ਫਿਲਮਾਂ ਦੀ ਸ਼ੂਟਿੰਗ ਇੱਥੇ ਹੋਈ ਆ।
ਹਾਂ,
ਅਤੇ ਆਹ ਤੁਹਾਨੂੰ ਦਰਖਤ ਇੱਕ ਵਾਰ ਨੇੜੇ ਹੋ ਕੇ ਦਿਖਾਉਂਦੇ ਹਾਂ। ਕਾਫੀ ਭਾਰੀ ਦਰਖਤ ਆ।
ਇਹ ਦਿਨ ਚੱਲਦੇ ਆ, ਉਹ ਰਸਤਾ ਹੈਗਾ ਉਹ।
ਇਹ ਉਸ ਸਮੇਂ ਦਾ ਤਾਂ ਨਹੀਂ ਹੋਣਾ ਦਰਖਤ ਨਾ ਇਹ?
ਕੀ ਪਤਾ ਹਾਲੇ ਤਾਂ ਨਹੀਂ।
ਨਹੀਂ, ਚੱਲ ਜੇ ਉਸ ਸਮੇਂ ਦਾ ਨਹੀਂ ਵੀ ਤਾਂ ਘੱਟੋ ਘੱਟ ਮੈਂ ਕਹਿੰਦਾ ਸੌ ਡੇਢ ਸੌ ਸਾਲ ਪੁਰਾਣਾ ਦਾ ਦਰਖਤ ਹੋਊਗਾ ਨਾ ਇਹ।
ਹੂੰ
ਕਾਫੀ ਭਾਰੀ ਆ ਦਰਖਤ ਦੇਖੋ।
ਕਾਫੀ ਵੱਡਾ ਦਰਖਤ ਆ ਅਤੇ ਆਲੇ
ਹੂੰ
ਨਾਲੇ ਉਹਦੇ ਟਾਹਣੇ ਜਿਹੇ ਵੱਟ ਤੇ ਆ ਵਾਲੇ।
ਦੁਆਲੇ ਦੀਆਂ ਟਾਹਣੀਆਂ ਉਹ ਵੀ ਕੱਟ ਕੀਤੀਆਂ ਹੋਈਆਂ ਨੇ। ਹੂੰ ਅਤੇ ਨੀਚੇ ਤੋਂ ਮਿੱਟੀ ਵੀ ਕਾਫੀ
ਹਾਂ, ਇੱਧਰ ਮਾੜਾ ਧਿਆਨ ਨਾਲ ਨਹੀਂ, ਇੱਧਰ ਨੂੰ ਦੇਖ ਕੇ, ਥੱਲੇ ਗਿੱਲਾ।
ਹੂੰ ਮਿੱਟੀ ਧੱਸ ਰਹੀ ਹੈ ਵਿੱਚ ਨੂੰ।
ਮਿੱਟੀ ਦਬ ਰਹੀ ਆ ਉਰੇ।
ਅਤੇ ਚਲੋ ਆਪਾਂ ਉੱਧਰ ਚੱਲ ਕੇ ਦੇਖਦੇ ਹਾਂ ਹੁਣ ਵੀ ਅੱਗੇ ਕੀ ਚੀਜ਼ ਆ, ਕਿਉਂਕਿ ਕਾਫੀ ਇਹ ਜਿਹੜਾ ਬਾਗ ਆ ਕਾਫੀ ਜ਼ਿਆਦਾ ਏਰੀਏ ਦੇ ਵਿੱਚ ਹੈ, ਇਹ ਕਾਫੀ ਵੱਡਾ ਬਣਿਆ ਹੋਇਆ।
ਕੀ?
ਮਤਲਬ ਇਹਨੂੰ ਦੇਖਣ ਲਈ ਆਪਾਂ ਨੂੰ ਅੱਧਾ ਦਿਨ ਤਾਂ ਚਾਹੀਦਾ।
ਭੂਲ ਭੁਲਈਆ ਜਿਹਾ ਬਣਿਆ ਹੋਇਆ।
ਇਹ ਤਾਂ ਬਾਈ ਬਹੁਤ ਏਰੀਆ, ਇਹ ਤਾਂ ਥੱਕ ਜਾਂਗੇ ਯਾਰ ਆਪਾਂ ਤਾਂ।
ਸਹੀ ਗੱਲ ਆ।
ਹੂੰ ਅਤੇ ਇਹ ਕੀ ਚੀਜ਼ ਹੋ ਸਕਦੀ ਹੈ?
ਇਹ ਕੀ ਹੋ ਸਕਦਾ? ਅਸਤਬਲ।
ਇਹ ਵੀ ਕਾਫਾ ਕਾਫੀ ਵੱਡਾ ਬਣਾਇਆ ਹੋਇਆ, ਜਿਵੇਂ ਕਹਿ ਲਓ ਵੀ ਇੱਥੇ ਵੀ ਕੋਈ ਚਲੋ ਉਸ ਸਮੇਂ ਪਤਾ ਨਹੀਂ ਕੀ ਹੋ ਸਕਦਾ।
ਬੜੀ ਸ਼ਾਂਤੀ ਜੀ।
ਇੱਥੋਂ ਹੀ ਖਿੱਚੀ ਜਾਂਦੀ ਆ ਦੇਖ।
ਆਈ ਨੋ।
ਇਹ ਹੁਣ ਤੁਸੀਂ ਜਿਹੜੀ ਪਿਛਲੇ ਕਲਿੱਪ ਦੇ ਵਿੱਚ ਆਵਾਜ਼ ਸੁਣੀ ਹੈ, ਉਹ ਸੀ ਮੇਰੇ ਪਾਰਟਨਰ ਕੈਮਰਾਮੈਨ ਪੂਨਮ। ਅਤੇ ਇਹ ਲਗਭਗ ਹਰੇਕ ਜਿਹੜੀ ਜਗ੍ਹਾ 'ਤੇ ਹੁੰਦਾ, ਜਿੰਨੇ ਵੀ ਅਸੀਂ ਵੀਡੀਓ ਪਾਈਆਂ ਨੇ, ਹਰੇਕ ਵੀਡੀਓ ਦੇ ਵਿੱਚ ਇਹ ਮੇਰੇ ਨਾਲ ਹੁੰਦੇ ਆ, ਪਰ ਇਹਨਾਂ ਨੇ ਕਦੇ ਪਹਿਲਾਂ ਕਮੈਂਟਰੀ ਨਹੀਂ ਸੀ ਕੀਤੀ।
ਮੈਨੂੰ ਪਤਾ ਸੀਗਾ ਤੂੰ ਜੰਪ ਮਾਰ ਕੇ ਤੁਰਦਾ।
ਉਹ ਕਹਿੰਦੇ ਵੀ ਇਸ ਵੀਡੀਓ ਦੇ ਵਿੱਚ ਮੈਂ ਵੀ ਕਮੈਂਟਰੀ ਕਰਨੀ ਹੈ, ਇਸ ਲਈ ਪਿਛਲੇ ਕਲਿੱਪ ਦੇ ਵਿੱਚ ਸਾਰੀ ਉਹਨਾਂ ਨੇ ਕਮੈਂਟਰੀ ਕਰੀ ਸੀ ਅਤੇ ਅੱਗੇ ਵੀ ਉਹ ਕਮੈਂਟਰੀ ਜਾਰੀ ਰੱਖਣਗੇ ਆਪਣੀ।
ਆਹੋ, ਉਹ ਜਿਹੜਾ ਉਹ ਵਾਲਾ ਰਸਤਾ ਉੱਥੇ
ਹਾਂਜੀ, ਜਿਹੜੀ ਜਗ- ਜਗ੍ਹਾ ਤੁਸੀਂ ਇਹ ਪਿੱਛੇ ਦੇਖ ਰਹੇ ਹੋ, ਇੱਥੇ ਮਤਲਬ ਕਹਿੰਦੇ ਵੀ ਇੱਥੇ ਪਾਣੀ ਛੱਡਿਆ ਹੁੰਦਾ ਸੀ ਤੇ ਇਹਦੇ ਚਾਰੇ ਪਾਸੇ ਨੇ ਜਿਹੜੀਆਂ ਪੌੜੀਆਂ ਬਣੀਆਂ ਹੋਈਆਂ ਨੇ ਤੇ ਉਹ ਜਿਹੜਾ ਦਿਖ ਰਿਹਾ ਹੈ ਉਹ ਹੈਗਾ ਸ਼ੀਸ਼ ਮਹਿਲ।
ਇਹ ਇਹ ਸਾਰਾ ਮਤਲਬ ਇੱਕ ਤਲਾਬ ਹੀ ਸੀਗਾ, ਜਿੰਨਾ ਵੀ ਦਿਖਦਾ ਨਾ ਸਾਰੇ ਤਲਾਬ ਹੀ ਸੀ। ਇਹ ਵਿੱਚ ਸਾਰੇ 'ਚ ਪਾਣੀ ਛੱਡਿਆ ਹੁੰਦਾ ਸੀਗਾ ਅਤੇ ਪਾਣੀ ਦੋਨੇ ਪਾਸੇ ਕ੍ਰੋਸ ਹੋ ਜਾਂਦਾ ਸੀਗਾ। ਜਿਹੜਾ ਸੈਂਟਰ ਵਿੱਚ ਰਸਤਾ ਬਣਿਆ ਨਾ, ਜਿਹੜਾ ਸਿੱਧਾ ਸ਼ੀਸ਼ ਮਹਿਲ ਨੂੰ ਰਸਤਾ ਜਾਂਦਾ, ਇਹ ਥੱਲੇ ਦੀ ਸਾਰਾ ਪਾਣੀ ਕ੍ਰੋਸ ਹੁੰਦਾ ਸੀ।
ਜਿਹੜਾ ਆਹ ਵਾਲਾ ਨਾ, ਆਹ ਵਾਲਾ ਰਾਹ ਜਾਂਦਾ ਨਾ, ਸੰਦੀਪ ਵਾਂਗੂ ਮੈਂ ਵੀ ਮੂਹਰੇ ਹੱਥ ਕਰਾਂ
ਅਤੇ ਦੂਸਰੀ ਗੱਲ ਇੱਕ ਇਹ ਵੀ ਹੈ ਵੀ ਇਹ ਪਹਿਲਾਂ ਬਿਲਕੁਲ ਇੱਦਾਂ ਦਾ ਨਹੀਂ ਸੀਗਾ, ਇਹ ਪਹਿਲਾਂ ਥੋੜ੍ਹਾ ਪਲੇਨ ਹੁੰਦਾ ਸੀ।
ਹਨਾ, ਆਹ ਵਾਲਾ
ਹੁਣ ਤਾਂ ਇਹਦੇ ਆਲੇ ਦੁਆਲੇ ਥੋੜ੍ਹੀ ਇਹਦੀ ਡੈਕੋਰੇਸ਼ਨ ਵਗੈਰਾ ਕੀਤੀ ਹੋਈ ਹੈ। ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਨੇੜੇ ਚੱਲ ਕੇ ਦੇਖਦੇ ਹਾਂ ਉੱਧਰ ਨੂੰ।
ਆਹ ਸਟੈਪ ਬਣੇ ਹੋਏ ਨੇ, ਇੱਥੇ ਖੇਡਾਂ ਖੁੱਡਾਂ ਹੁੰਦੀਆਂ ਸੀਗੀਆਂ ਮੈਨੂੰ ਲੱਗਦਾ।
ਆਓ ਜੀ, ਇਹ ਪੌੜੀਆਂ ਸੀ ਜਿਹੜੇ ਥੱਲੇ ਤੱਕ ਜਾਂਦੇ ਸੀ ਪਾਣੀ ਤੱਕ। ਆਪਾਂ ਚੱਲਦੇ ਹਾਂ ਹੁਣ ਉੱਧਰ ਸੈਂਟਰ 'ਚ ਚੱਲ ਕੇ ਦੇਖਦੇ ਹਾਂ।
ਤੇ ਜਿਹੜਾ ਇਹ ਵਾਲਾ ਰਸਤਾ ਜਾਂਦਾ, ਇਹ ਸ਼ੀਸ਼ ਮਹਿਲ ਨੂੰ ਮਤਲਬ ਰਸਤਾ ਜਾਂਦਾ, ਉੱਪਰ ਦੀ ਬਣਾਇਆ ਹੋਇਆ, ਨੀਚੇ ਦੀ ਇਹਦੇ ਪਾਣੀ ਜਾਂਦਾ ਹੁੰਦਾ ਸੀ।
ਚਲੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਜਿੱਥੇ ਕਾਫੀ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਹੁੰਦੀ ਆ।
ਇਹਦੇ ਇੱਥੇ ਦੀ ਪਾਣੀ ਜਾਂਦਾ ਜਿਹੜਾ ਸੈਂਟਰ ਦੇ ਸਾਹਮਣੇ ਬਣਿਆ ਨਾ, ਜਿਹੜਾ ਪਿਛਲੇ ਨੌ ਘਰਾਂ ਸੀਗਾ,
ਹੈ ਨਹੀਂ, ਜ਼ਿਆਦਾਤਰ ਆਹ ਆਹ ਮਤਲਬ ਸੀਨ ਆਉਂਦਾ ਹਰ ਇੱਕ ਫਿਲਮ ਦੇ ਵਿੱਚ।
ਅੱਛਾ, ਇਹ ਨੌ ਘਰਾਂ ਦਾ ਮਤਲਬ ਕੀ ਕੀ ਕਿਉਂ ਕਹਿੰਦੇ ਨੇ ਇਹਨੂੰ?
ਇੱਥੋਂ ਪਾਣੀ ਇੱਧਰ ਕ੍ਰੋਸ ਹੁੰਦਾ ਸੀਗਾ ਥੱਲੇ। ਇਹਦੇ ਵਿੱਚ ਨੌ ਕਮਰੇ ਬਣੇ ਹੋਏ ਸੀ ਇੱਧਰ ਸਾਈਡ 'ਤੇ।
ਓਕੇ, ਤੇ ਚਲੋ ਆਪਾਂ ਫਿਰ ਸ਼ੀਸ਼ ਮਹਿਲ ਦੇਖਦੇ ਹਾਂ ਚੱਲ ਕੇ।
ਹੂੰ
ਮੈਨੂੰ ਲੱਗਦਾ ਇੱਥੇ ਸ਼ੂਟਿੰਗ ਵੀ ਹੋਈ ਹੋਈ ਹੈ ਗਾਣੇ ਦੀ ਕਿਸੇ ਦੀ।
ਜਿਹੜਾ ਇੱਕ ਹੁਣੇ ਗੁਰਦਾਸ ਮਾਨ ਦਾ ਗਾਣਾ ਆਇਆ ਲੇਟੈਸਟ ਗਾਣਾ, ਉਹਦੀ ਸਾਰੀ ਸ਼ੂਟਿੰਗ ਇੱਥੇ ਹੋਈ ਹੈ।
ਹੂੰ, ਚਲੋ ਚੱਲ ਕੇ ਦੇਖਦੇ ਹਾਂ ਅੱਗੇ ਵੀ ਕੀ।
ਇੱਥੋਂ ਖਿੱਚ ਹੁੰਦੀ ਆ ਨਾ, ਮੇਰੇ ਕੈਮਰੇ 'ਚ ਤਾਂ ਇੱਥੋਂ ਖਿੱਚ ਹੁੰਦੀ ਆ।
ਅਤੇ ਇਹਦੀ ਗੱਲ ਕਰਦਾ ਸੀ ਮੈਂ, ਜਿਹੜੇ ਦੋਨੇ ਪਾਸੋਂ ਨਾਲ ਸਪੋਰਟਿੰਗ ਲੱਗੇ ਹੋਏ ਨਾ, ਇਹ ਪਹਿਲਾਂ ਨਹੀਂ ਸੀ ਹੁੰਦੀ। ਜੇ ਮੈਨੂੰ ਕੋਈ ਪੁਰਾਣੀ ਫੋਟੋ ਮਿਲੀ ਤਾਂ ਮੈਂ ਫੋਟੋ ਤੁਹਾਡੇ ਨਾਲ ਸ਼ੇਅਰ ਕਰਦਾ ਅਤੇ ਨਾਲ ਸਕਰੀਨ 'ਤੇ ਉਹ ਵੀ ਫੋਟੋ ਲਗਾ ਦੂੰਗਾ ਨਾਲ।
ਤੇ ਹਾਂਜੀ, ਚਲੋ ਬਾਰਿਸ਼ ਵੀ ਹੋਣ ਵਾਲੀ ਹੈ।
ਚੱਲੀਏ ਥੋੜ੍ਹਾ ਅੱਗੇ ਚੱਲ ਕੇ ਦੇਖਦੇ ਹਾਂ।
ਹੂੰ ਖੇਡਾਂ ਹੁੰਦੀਆਂ ਨੇ ਉਰੇ, ਖੇਡਾਂ ਯਾ
ਮੈਂ ਕਹਿੰਦਾ ਜੇ ਆਪਣੇ ਪਿੰਡ ਦੇ ਕਿਤੇ ਨੇੜੇ ਤੇੜੇ ਹੁੰਦਾ ਇਹ ਬਾਗ, ਤਾਂ ਜਨਾਨੀਆਂ ਨੇ ਸਦ ਕਦੇ ਪੱਠੇ ਵੱਢ ਕੇ ਲੈ ਜਾਣੇ ਸੀ ਹੁਣ,
ਘੋੜਸਵਾਰੀ
ਹਾਂਜੀ ਹਾਂਜੀ।
ਜ਼ਿਆਦਾਤਰ ਤਾਂ ਉਹੀ ਹੁੰਦੀ ਸੀ।
ਹੁਣ ਤਾਂ ਡੰਗਰਾਂ ਦੇ ਮੂੰਹ ਵਿੱਚ ਪਾ ਦੇਣੇ ਸੀਗੇ।
ਹੈਂ
ਨਹੀਂ, ਹੁਣ ਵੀ ਇੱਥੇ ਜਿਹੜੇ ਲੋਕਲ ਏਰੀਏ ਦੇ ਜਨਾਨੀਆਂ ਨੇ ਨਾ, ਉਹ ਹੁਣ ਵੀ ਆਉਂਦੀਆਂ ਨੇ ਇੱਥੇ।
ਨਹੀਂ ਨਹੀਂ, ਖੇਡਾਂ
ਤੇ
ਅਤੇ ਆਹ ਹੈ ਉਹ ਏਰੀਆ ਜਿੱਥੇ ਕਿ ਨਾਚ ਗਾਣ ਦਾ ਪ੍ਰੋਗਰਾਮ ਵੀ ਕਹਿੰਦੇ ਆ, ਦੱਸਦੇ ਆ ਕਿ ਨਾਚ ਗਾਣ ਦਾ ਪ੍ਰੋਗਰਾਮ ਵੀ ਇੱਥੇ ਕੀਤਾ ਜਾਂਦਾ
ਇੱਧਰ ਨੂੰ ਆਵਾਂ।
ਮਤਲਬ ਕਿ ਸਟੇਜ ਸਟੇਜ ਬਣਾਇਆ ਹੋਇਆ ਸੀ।
ਸੀ। ਸਟੇਜ ਬਣਾਈ ਸੀ ਇੱਕ ਤਰ੍ਹਾਂ ਦੀ ਸੈਂਟਰ ਦੇ ਵਿੱਚ,
ਹੂੰ,
ਅਤੇ ਉਹ ਸਾਹਮਣੇ ਸ਼ੀਸ਼ ਮਹਿਲ ਦੇ ਵਿੱਚ ਬੈਠ ਕੇ ਜਿਹੜੇ ਇਹਦੇ ਜਰਨੈਲ ਸੀਗੇ, ਖਾਸ ਬੰਦੇ ਸੀ, ਉਹ ਚੀਜ਼ ਨੂੰ ਦੇਖਦੇ ਹੁੰਦੇ ਸੀਗੇ ਅਤੇ ਇਹਦਾ ਆਨੰਦ ਮਾਣਦੇ ਸੀ, ਕਹਿ ਸਕਦੇ ਆਪਾਂ ਉਸ ਸਮੇਂ।
ਬਿਲਕੁਲ। ਮਤਲਬ ਪੱਥਰਾਂ ਦਾ ਜਿਹੜਾ ਰੰਗ ਆ, ਮਤਲਬ ਇਹੀ ਗੁਲਾਬੀ ਰੰਗ ਹੀ ਆ ਨਾ, ਇਹ ਰੰਗ ਕੀਤਾ ਤਾਂ ਨਹੀਂ ਹੋਇਆ ਇਹਨਾਂ ਨੂੰ?
ਕਿੰਨਾ ਮੈਨੂੰ ਐਂ ਕਰਕੇ ਤੁਰਨਾ ਪੈਂਦਾ।
ਥੋੜ੍ਹੀ ਬਹੁਤੀ ਬਸ ਹੁਣ ਕਰੀ ਹੋਈ ਹੈ ਅਮੈਂਡਮੈਂਟ ਜਿਹੜੀ ਹੈਗੀ ਆ।
ਮੈਂ ਜੰਪ ਲਾਉਣਾ ਮੈਨੂੰ ਕਿਵੇਂ ਐਂ ਕਰਕੇ ਤੁਰਨਾ ਪੈਂਦਾ।
ਤੇ ਸਾਹਮਣੇ ਆਪਾਂ ਸ਼ੀਸ਼ ਮਹਿਲ ਦੇਖਦੇ, ਉਹ ਸਾਹਮਣੇ ਉੱਪਰ ਬੈਠ ਕੇ ਦੇਖਦੇ ਹੁੰਦੇ ਸੀਗੇ ਉਹ, ਜਿਵੇਂ ਸ਼ਾਹਜਹਾਂ ਹੋ ਗਿਆ, ਅਕਬਰ ਹੋ ਗਿਆ, ਜਹਾਂਗੀਰ ਜਿਹੜਾ ਵੀ ਸੀ।
ਹਲੇ ਮੈਂ ਬਹੁਤ ਬਣਾ ਲਈ ਵਲੌਗ।
ਅਤੇ ਇਹਦਾ ਜਿਹੜਾ ਆਪਾਂ ਆਮ ਪੋਰਸ਼ਨ ਦੀ ਪਹਿਲਾਂ ਗੱਲ ਕਰੀ ਸੀ, ਉਹ ਸਾਰਾ ਇਸਦੇ ਬੈਕ ਸਾਈਡ 'ਤੇ ਆ ਜਾਂਦਾ। ਇੱਥੇ ਵੀ ਆਪਾਂ ਇੱਕ ਵਾਰੀ ਨਿਗਾਹ ਮਾਰ ਲੈਂਦੇ ਹਾਂ, ਕਿਉਂਕਿ ਬਾਰਿਸ਼ ਸਟਾਰਟ ਹੋਣ ਵਾਲੀ ਹੋਆ, ਬਸ ਨੇੜੇ ਹੀ ਆ ਬਾਰਿਸ਼।
ਇਹ ਆ ਸਾਰਾ ਆਮ ਪੋਰਸ਼ਨ, ਜਿੱਥੇ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਜਾਂਦਾ ਸੀ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਸੀ ਜਾਂ ਉਹਨਾਂ ਨੂੰ ਕੋਈ ਵੀ ਸੁੱਖ ਸੁਨੇਹਾ ਦੇਣਾ, ਸਾਰਾ ਕੁਛ ਇਹਦੇ ਆਮ ਲੋਕਾਂ ਵਾਸਤੇ, ਮਤਲਬ ਸਾਰਾ ਬਾਗ ਇਹ ਆਮ ਜਨਤਾ ਵਾਸਤੇ ਇਹਦਾ ਏਰੀਆ ਜਿੰਨਾ ਵੀ ਸੀਗਾ। ਅਤੇ ਹੁਣ ਆਪਾਂ ਇੱਥੋਂ ਛੇਤੀ ਮੈਂ ਕਹਿੰਦਾ ਨਿਕਲੀਏ, ਕਿਉਂਕਿ ਬਾਰਿਸ਼ ਸਟਾਰਟ ਹੋਣ ਵਾਲੀ ਹੈ।
ਆ ਜਾ ਫਟਾਫਟ, ਬਾਰਿਸ਼ ਆ ਗਈ, ਚੱਲੀਏ। ਬਾ ਹੁਣ ਦੇਖੀ ਪੰਜ ਦਸ ਮਿੰਟ ਦੇ ਵਿੱਚ ਸਾਰਾ ਪਾਰਕ ਖਾਲੀ ਹੋ ਜਾਣਾ। ਬਾਰਿਸ਼ ਹੋ ਗਈ ਬਾਈ ਤੇਜ਼, ਹੁਣ ਫਟਾਫਟ ਆਪਾਂ ਨਿਕਲ ਚੱਲੀਏ ਆਪਾਂ ਵੀ।
ਸੋ ਬਾਈ, ਇਸ ਬਾਗ ਨੂੰ ਆਪਾਂ ਚੰਗੀ ਤਰ੍ਹਾਂ ਦੇਖ ਲਿਆ, ਇਹਦੇ ਆਪਾਂ ਤਿੰਨੇ ਪੋਰਸ਼ਨ ਦੇਖ ਲਏ, ਆਮ ਖਾਸ ਬਾਗ, ਤਿੰਨੇ ਪੋਰਸ਼ਨ ਆਪਾਂ ਦੇਖ ਲਏ ਆ।
ਬੱਦਲ ਦੇਖ, ਬੱਦਲ ਤਾਂ ਬਹੁਤ ਆ ਗਿਆ ਉਧਰੋਂ ਚੜ ਕੇ ਨਾ। ਪਤਾ ਤਾਂ ਹੈਗਾ ਸੀਗਾ ਯਾਰ, ਫਿਰ ਵੀ ਗਲਤੀ ਹੋ ਗਈ।
ਅਤੇ ਇਹਦੇ ਵਿੱਚ ਆਪਾਂ ਜਿਹੜੀ ਵੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਵੀਡੀਓ ਦੇ ਵਿੱਚ, ਇਹ ਸਾਰੀ ਜਾਣਕਾਰੀ ਅਸੀਂ ਇੱਥੋਂ ਹੀ ਇਕੱਠੀ ਕੀਤੀ ਸੀ। ਅਤੇ ਇੱਥੇ ਸਿਕਿਉਰਿਟੀ ਗਾਰਡ ਬੈਠਾ ਸੀ, ਕੁਛ ਇੱਥੇ ਦੇ ਜੋ ਜਿਹੜੇ ਲੋਕਲ ਲੋਕ ਸੀ ਜਾਂ ਇੱਥੇ ਲੋਕਲ ਘੁੰਮ ਰਹੇ ਸੀ, ਉਹਨਾਂ ਤੋਂ ਜਾਣਕਾਰੀ ਇਕੱਠੀ ਕੀਤੀ ਅਤੇ ਉਹਨਾਂ ਨੇ ਜੋ ਸਾਨੂੰ ਦੱਸਿਆ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਤੀ। ਅਤੇ ਜੇ ਕਿਸੇ ਗੱਲਾਂ ਬਾਤਾਂ ਦੇ ਵਿੱਚ ਕੋਈ ਥੋੜ੍ਹਾ ਬਹੁਤ ਉੱਨੀ ਇੱਕੀ ਦਾ ਫਰਕ ਪਿਆ ਹੋਵੇ, ਕੁਛ ਕਹਿਣ ਲੱਗੇ ਕੁਛ ਗਲਤ ਬੋਲਿਆ ਗਿਆ ਹੋਵੇ ਜਾਂ ਕੋਈ ਗਲਤ ਗਾਈਡ ਕੀਤਾ ਗਿਆ ਹੋਵੇ, ਤਾਂ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਸੋ ਬਾਈ, ਮੀਂਹ ਹਟੇ ਤੇ ਅਸੀਂ ਉੱਥੋਂ ਚੱਲ ਪਏ ਸੀ। ਸਾਡੇ ਸ਼ਹਿਰ ਦੇ ਵਿੱਚ ਤਾਂ ਵੈਸੇ ਮੀਂਹ ਹੈ ਨਹੀਂ ਗਾ। ਅਸੀਂ ਪਹੁੰਚ ਗਏ ਆਪਣੇ ਸ਼ਹਿਰ ਮੰਡੀ ਗੋਬਿੰਦਗੜ੍ਹ। ਹੁਣ ਚੱਲਦੇ ਹਾਂ ਅਸੀਂ ਆਪਣੇ ਘਰ ਨੂੰ ਅਤੇ ਅਗਲੀ ਵੀਡੀਓ 'ਤੇ ਅਸੀਂ ਤਿਆਰੀ ਵੀ ਕਰਨੀ ਹੈ, ਉਹ ਵੀਡੀਓ ਆਪਾਂ ਛੇਤੀ ਲੈ ਕੇ ਆਵਾਂਗੇ। ਅਤੇ ਇੱਕ ਗੱਲ ਆਪਾਂ ਹੋਰ ਦੱਸ ਦਈਏ ਕਿ ਹੁਣ ਆਪਾਂ ਹਰ ਹਫਤੇ ਵਿੱਚ ਦੋ ਵੀਡੀਓ ਜ਼ਰੂਰ ਪਾਇਆ ਕਰਾਂਗੇ। ਉਹ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਈ ਵੀਡੀਓ ਕਿੱਦਾਂ ਦੀ ਲੱਗੀ ਹੈ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।